ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਲਗਾਵਾਂਗੇ ਅੱਜ ਆਪਾਂ ਅੰਬ ਦਾ ਬੂਟਾ। ਤਕਰੀਬਨ 5.5 ਫੁੱਟ ਲੈਂਥ ਹੈ ਇਹਦੀ ਤੇ ਇਹਦਾ ਟੋਆ ਪੱਟਿਆ ਆਪਾਂ ਨੇ 2 ਫੁੱਟ ਡੂੰਘਾ ਜੀ, ਪੂਰਾ ਗੋਲ, ਤੇ ਪਾਣੀ ਦੀ ਬਾਲਟੀ, ਸੱਬਲ ਤਿਆਰ ਪਈ ਹੈ ਤੇ ਇੱਥੇ ਲਾਵਾਂਗੇ ਆਪਾਂ ਅੰਬ ਦਾ ਬੂਟਾ। ਲੀਚੀ ਦਾ, ਨਿੰਬੂ ਦਾ, ਅਮਰੂਦ ਦਾ, ਅੰਬ ਦਾ ਪਹਿਲਾਂ ਬੂਟੇ ਚੱਲੇ ਪਏ ਨੇ, ਬੇਰੀ, ਸੰਗਤਰਾ, ਕਿੰਨੂ, ਕਾਲਾ ਪੱਤੀ ਅੰਬ, ਇਹ ਸਾਰੇ ਪੇਡੇ ਆਪਾਂ ਲਗਾ ਚੁੱਕੇ ਹਾਂ ਤੇ ਅੱਜ ਤੀਜਾ ਅੰਬ ਲਗਾਉਣ ਜਾ ਰਹੇ ਹਾਂ ਜੀ, ਤੀਜਾ ਬੂਟਾ ਅੰਬ ਦਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲਓ। ਅਤੇ ਹਰ ਇੱਕ ਪੌਦੇ ਦੀ ਵੀਡੀਓ ਆਪਾਂ ਤੁਹਾਨੂੰ ਸੁੱਕਣ ਦੀ, ਚੱਲਣ ਦੀ, ਕਿੰਨਾ ਕੁ ਪੌਦਾ ਗਰੋਥ ਕਰਦਾ ਹੈ, ਹਰ ਇੱਕ ਵੀਡੀਓ ਆਪਾਂ ਇਹ ਚੈਨਲ 'ਤੇ ਪਾਇਆ ਕਰਾਂਗੇ ਜੀ। ਜਦੋਂ ਤੱਕ ਇਹਨਾਂ ਪੌਦਿਆਂ 'ਤੇ, ਬੂਟਿਆਂ 'ਤੇ ਫਲ ਨਹੀਂ ਲੱਗਦੇ, ਆਪਾਂ ਤੁਹਾਨੂੰ ਇੱਕ ਦਿਨ, 2 ਦਿਨ, 4 ਦਿਨ, 7 ਦਿਨ, 10 ਦਿਨ, ਹਰ ਇੱਕ ਤਰ੍ਹਾਂ ਦੀ ਵੀਡੀਓ ਆਪਾਂ ਦਿਖਾਵਾਂਗੇ। ਇਹਨਾਂ ਨੂੰ ਪਾਲਣ ਤੱਕ ਦਾ ਆਪਾਂ ਤੁਹਾਨੂੰ ਇਸ ਚੈਨਲ 'ਤੇ ਭਗਵਾਨ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਨਾਲ ਹਰ ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਰਿਹਾ ਕਰਾਂਗੇ ਜੀ। ਤੇ ਇਹ ਇਲਾਹਾਬਾਦੀ ਅਮਰੂਦ ਹੈ, ਕਹਿੰਦੇ ਬਹੁਤ ਹੀ ਵੱਡੇ ਵੱਡੇ ਅਮਰੂਦ ਲੱਗਦੇ ਨੇ ਤੇ ਪਰੰਤੂ ਇਹ ਜਦੋਂ ਲਾਇਆ ਤੀ, ਕਾਫੀ 2 ਮਹੀਨੇ ਹੋ ਗਏ ਇਹਨੂੰ ਲਾਏ ਨੂੰ, ਤਾਂ ਵਿੱਚ ਦੀ ਜ਼ਿਆਦਾ ਗਰਮੀ ਦੇ ਕਾਰਨ ਇਹ ਸੁੱਕ ਗਿਆ ਸੀ ਤੇ ਹੁਣ ਫਿਰ ਇਹ ਦੂਹਰੀ ਵਾਰ ਫੁਟਾਰ ਕਰਨ ਲੱਗਿਆ ਹੋਇਆ ਸੀ। ਉਹ ਆਪਣਾ ਅਮਰਪਾਲੀ ਅੰਬ ਆ ਜੀ, ਜੋ ਦੂਹਰੀ ਵਾਰ ਉਹ ਫੁਟਾਰ ਕਰਨ 'ਤੇ ਲੱਗਿਆ ਹੋਇਆ। ਉਹਦੇ ਬਾਰੇ ਵੀ ਤੁਹਾਨੂੰ ਜਦੋਂ ਉਹਨੇ ਪੂਰੇ ਚਾਰੇ ਪਾਸੋਂ ਸ਼ਾਖਾਂ ਕੱਢ ਲਈਆਂ ਤਾਂ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਇੱਕ ਪਾਕਿਸਤਾਨੀ ਨਿੰਬੂ ਆ, ਉਹ ਪਰਲੇ ਪਾਸੇ ਖੜ੍ਹਿਆ ਖੂੰਜੇ 'ਚ, ਉਹ 'ਤੇ ਵੀ ਪਲੀਜ਼ ਨਿੰਬੂ ਲੱਗੇ ਹੋਏ ਨੇ ਤੇ ਇੱਕ ਨਿੰਬੂ ਪਾਕਿਸਤਾਨੀ ਇੱਧਰ ਲੱਗਿਆ ਹੋਇਆ, ਜੋ ਇਹ ਤਕਰੀਬਨ ਅੱਜ ਇਹਨੂੰ ਤੀਜਾ ਦਿਨ ਹੈ। ਤੇ ਇਹਨੂੰ ਵੀ ਦਿਖਾਵਾਂ ਵੀ ਇਹ ਕੈ ਦਿਨਾਂ ਦੇ ਵਿੱਚ ਆਪਣੀ ਜੜ ਲਾ ਕੇ ਆਪਣੇ ਏਰੀਆ ਦੇ ਵਿੱਚ ਫੁਟਾਰ ਕਰਦੇ ਨੇ ਤੇ ਕਿੰਨੇ ਚਿਰ 'ਚ ਕਿਹੜਾ ਕਿਹੜਾ ਪੌਦਾ ਆਪਣੇ, ਬੂਟਾ ਆਪਣੇ ਕਾਮਯਾਬ ਹੁੰਦਾ ਆਪਣੇ ਧਰਤੀ 'ਤੇ, ਸ਼ੋਰੇ ਵਾਲੀ ਧਰਤੀ 'ਤੇ। ਕਿਉਂਕਿ ਹੁਣ ਤਾਂ ਜਦੋਂ ਦੇਖ ਦੇਖ ਕੇ ਪਤਾ ਲੱਗ ਰਿਹਾ ਵੀ ਪੂਰਾ ਸ਼ੋਰਾ ਹੈ ਆਪਣੇ ਸ਼ੋਰੇ ਵਾਲੀ ਧਰਤੀ 'ਤੇ ਕਿਹੜੇ ਕਿਹੜੇ ਪੇਡੇ ਆਪਣੇ ਕਾਮਯਾਬ ਹੁੰਦੇ ਨੇ। ਆ ਜਾਓ ਵੀ ਲਾਵਾਂਗੇ ਹੁਣ ਆਪਾਂ ਅੰਬ ਦਾ ਬੂਟਾ ਤੇ ਪਾਣੀ ਦੀ ਬਾਲਟੀ, ਟੂਟੀ ਦਾ ਕਹਿ ਲਓ ਤੇ ਨਹਿਰ ਦਾ ਕਹਿ ਲਓ, ਵੈਸੇ ਹੁਣ ਤਾਂ ਨਹਿਰ ਦਾ ਆਉਂਦਾ ਵਾਟਰ ਬਾਕਸ ਚੋਂ, ਵਾਟਰ ਬਾਕਸ।
ਤੇ ਇਹ ਪੌਦਾ ਜਦੋਂ ਵੀ ਤੁਸੀਂ ਲਗਾਓ, ਪੂਰਾ ਸੁੱਕਿਆ ਹੋਣਾ ਚਾਹੀਦਾ। ਇਹ ਤੁਸੀਂ ਦੇਖ ਰਹੇ ਹੋ, ਇਹ ਲਗਾਉਣ ਵਕਤ ਐਨ ਸੁੱਕਿਆ ਪਿਆ ਬਈ ਇਹ। ਇਹ ਵੀ ਇੱਕ ਆਪਣੇ ਏਰੀਆ 'ਚ ਪੇਡੇ ਦੀ ਕਰਾਮਾਤ ਹੈ। ਜਦੋਂ ਵੀ ਤੁਸੀਂ ਪੇਡਾ ਲਗਾਓ ਤਾਂ ਪੇਡਾ ਗਿੱਲਾ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਇਹਦੇ ਆਲੇ ਦੁਆਲੇ ਮਿੱਟੀ ਲੱਗੀ ਹੁੰਦੀ ਹੈ, ਸੁੱਕਾ ਹੋਣਾ ਚਾਹੀਦਾ ਇਹ। ਫਿਰ ਇਹ ਤੁਸੀਂ ਲਗਾ ਦਿਓ। ਫਿਰ ਇਸ ਤਰ੍ਹਾਂ ਕਾਗਜ਼ ਦੇ ਉੱਪਰ ਜਾਂ ਪੂਰਾ ਸੁੱਕਾ ਪਿਆ, ਥੋੜ੍ਹਾ ਥੋੜ੍ਹਾ ਪਾਣੀ ਜ਼ਰੂਰ ਰੱਖਿਆ ਹੋਇਆ ਤੀ। ਤੇ ਇਸ ਤਰ੍ਹਾਂ ਆਪਾਂ ਫਿੱਟ ਦਾ ਫਿੱਟ ਪੌਦਾ ਬੂਟਾ ਅੰਬ ਦਾ ਰੱਖਤਾ ਜੀ। ਐਨ ਸਿੱਧਾ ਕਰਕੇ, ਤੁਸੀਂ ਐਨ ਸਿੱਧਾ ਕਰਕੇ ਵੀ ਇਹ ਮਗਰੋਂ ਬਾਅਦ ਚ ਖਿੱਚ ਧੁੰਮ ਨਾ ਕਰਨੀ ਪਵੇ ਇਹਦੀ। ਇਸ ਤਰ੍ਹਾਂ ਇਹਨੂੰ ਸਿੱਧਾ ਕਰਕੇ ਆਪਾਂ ਨੇ ਅੰਬ ਦਾ ਬੂਟਾ ਧਰਤੀ ਮਾਤਾ ਦੀ ਗੋਦ ਦੇ ਵਿੱਚ ਰੱਖਤਾ ਜੀ। ਜੋ ਮਾਤਾ ਧਰਤੀ ਇਹ ਬੂਟੇ ਨੂੰ ਜਾਨ ਤੰਦਰੁਸਤੀ ਦੇਵੇ, ਇਹਦੇ ਸਰੀਰ 'ਚ ਜੋ ਵੀ ਇਹਨੂੰ ਚੀਜ਼ ਦੀ ਲੋੜ ਹੈ ਧਰਤੀ ਮਾਤਾ 'ਚੋਂ ਲੈ ਸਕਦਾ। ਤੇ ਇਹ ਬੂਟੇ ਅੰਬ ਦਾ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੁੜੀਆਂ ਨੂੰ, ਮਾਤਾ ਨੂੰ, ਭੈਣਾਂ ਨੂੰ, ਹਰ ਇੱਕ ਬੰਦੇ ਨੂੰ ਖਾਣ ਵਾਸਤੇ ਇਹ ਬੂਟਾ ਫਲ ਦੇਵੇ ਜੀ। ਇਹ ਤੁਸੀਂ ਦੇਖ ਰਹੇ ਹੋ ਅੰਬ ਦਾ ਬੂਟਾ। ਸਭ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੇ ਮੇਰਾ ਵਾਹਿਗੁਰੂ ਮਾਲਕ ਪਰਮਾਤਮਾ, ਅਤੇ ਸਭ ਨੂੰ ਫਲ ਖਾਣ ਵਾਸਤੇ ਬੁੱਧੀ ਦੇਵੇ, ਤੰਦਰੁਸਤੀ ਦੇਵੇ, ਸਰੀਰਾਂ।